ਦੋਸਤੋ, ਅੱਜ ਮਾਰਚ ਮਹੀਨੇ ਦੀ 2 ਤਰੀਕ ਹੈ ਮੈਨੂੰ ਲੱਗਦਾ, ਤੇ ਆ ਤੁਸੀਂ ਦੇਖ ਹੀ ਸਕਦੇ ਹੋ ਇੱਕ ਬਿਲਡਿੰਗ ਦਾ ਕਾਰਨਰ ਹੈ ਜਿੱਥੇ ਕਿ ਮਤਲਬ ਵੀ ਇੰਨੇ ਜ਼ਿਆਦਾ ਗੜੇ ਪਏ ਹਨਾ, ਤੇ ਖੇਤਾਂ ਦੇ ਵਿੱਚ ਵੀ ਪਈਆਂ ਤੇ ਵੀ ਇਹੀ ਹਾਲ ਹੈ। ਵਾਹਿਗੁਰੂ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ। ਕੁਦਰਤ ਕਰੋਪ ਹੋਈ ਹੈ ਇੱਕ ਵਾਰੀ ਫੇਰ। ਕਿਸਾਨ ਆਪਣੀਆਂ ਫਸਲਾਂ ਹਰੀਆਂ ਭਰੀਆਂ, ਆਪਦੀ ਮਿਹਨਤ, ਖੂਨ ਪਸੀਨੇ ਦੀ ਕਮਾਈ ਛੱਡ ਕੇ ਖੁੱਲ੍ਹੇ ਅਸਮਾਨ ਵਿੱਚ ਤੁਸੀਂ ਕਿਸਾਨ ਭਰਾ ਦਾ ਦਿਲ ਵੇਖੋ। ਹਜੇ ਕਿਸਾਨਾਂ ਨੂੰ ਕਹਿ ਦਿੰਦੇ ਵੀ ਇੱਦਾਂ ਕਿਸਾਨ ਆਏ ਆ, ਕਿਸਾਨ ਧਰਨੇ ਕਰਦੇ ਆ। ਕਿਸਾਨ ਜੇ ਆਪਦੇ ਹੱਕ ਲਈ ਕੋਈ ਕਿਸਾਨ ਧਰਨੇ ਲਾਉਂਦਾ ਤਾਂ ਕੋਈ ਮਾੜੀ ਗੱਲ ਨਹੀਂ, ਲਾਉਣੇ ਬਣਦੇ ਆ, ਬਣਦਾ ਹੱਕ ਮਿਲਣਾ ਚਾਹੀਦਾ। ਕੋਈ ਐਂ ਨਹੀਂ, ਕੋਈ ਨਵਾਂ ਹੱਕ ਤਾਂ ਕੋਈ ਲੈ ਨਹੀਂ ਰਿਹਾ ਵੀ ਤੁਹਾਨੂੰ ਕੋਈ ਲੋਕਾਂ ਨਾਲੋਂ ਵੱਖਰਾ ਚਾਹੀਦਾ। ਮਿਹਨਤ ਕਰਦੇ ਆ, ਕਿਸੇ ਦਾ ਕੀ ਜਾਂਦਾ। ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਆਉਣ ਵਾਲਾ ਸਮਾਂ ਬਠਿੰਡੇ ਜ਼ਿਲ੍ਹੇ ਦੇ ਅਬਲੂ ਪਿੰਡ ਦਾ ਇਹ ਸੀਨ ਨੇ ਜੀ, ਗੜੇ ਪਏ ਨੇ ਖੇਤਾਂ 'ਚ ਵੀ, ਪਈਆਂ ਤੇ ਵੀ ਇਹੀ ਹਾਲ ਸੀ। ਤੇ ਇਹ ਜੋ ਨਾਲ ਕਾਰਨਰ ਬਣਦਾ ਸੀਗਾ ਬਿਲਡਿੰਗ ਦਾ, ਕੰਧ ਕੋਠੇ ਕਮਰਿਆਂ ਦੀਆਂ ਜੋ ਵੀ ਕੰਧਾਂ ਸੀ, ਉਹਦੇ ਨਾਲ ਵੱਜ ਵੱਜ ਕੇ ਕਾਰਨਰ ਦੇ ਵਿੱਚ ਇੰਨੇ ਗੜੇ ਇਕੱਠੇ ਹੋਏ ਆ। ਤੁਹਾਡੇ ਸਾਹਮਣੇ ਆ, ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਡਿਸਟ੍ਰਿਕਟ, ਕਿਹੜੇ ਕਿਹੜੇ ਜ਼ਿਲ੍ਹੇ, ਪਿੰਡ, ਸ਼ਹਿਰ ਦੇ ਵਿੱਚ ਵਾਹਿਗੁਰੂ ਨੇ ਬਚਾਅ ਕੀਤਾ ਹੋਇਆ। ਵਾਹਿਗੁਰੂ ਅੱਗੇ ਮਿਹਰ ਭਰਿਆ ਹੱਥ ਰੱਖੇ। ਇਕੱਲਾ ਮੀਂਹ ਥੋੜ੍ਹੇ ਸਲੋ ਭਲਾਂ ਦੀ ਪੈ ਜੇ, ਪਰ ਕੋਈ ਹਨੇਰੀ ਝੱਖੜ ਗੜਿਆਂ ਵਾਲੀ ਇਹ ਆਫਤ ਨਾ ਆਵੇ ਕਿਸੇ ਤੇ। ਬਹੁਤ ਲੋੜਾਂ ਹੁੰਦੀਆਂ ਫਸਲ ਤੇ, ਬਹੁਤ ਨਿਰਭਰ ਹੁੰਦੇ ਆ। ਕਿਸੇ ਨੇ ਆਪਦੇ ਧੀ ਪੁੱਤ ਦਾ ਵਿਆਹ ਕਰਨਾ ਹੁੰਦਾ, ਕਿਸੇ ਨੇ ਕਰਜ਼ਾ ਦੇਣਾ ਹੁੰਦਾ ਕੋਈ, ਕਿਸੇ ਨੇ ਕੀ ਉਮੀਦ ਲਾਈ ਹੁੰਦੀ ਹੈ, ਕਿਸੇ ਨੇ ਆਪਦੇ ਧੀ ਪੁੱਤ ਨੂੰ ਸਟੈਂਡ ਕਰਨਾ ਹੁੰਦਾ ਕਿਤੇ ਫਸਲ ਦੇ ਸਿਰ ਤੇ। ਵਾਹਿਗੁਰੂ ਮਿਹਰ ਕਰੇ।